ਹਾਂ ਵੀ ਮਿੱਤਰੋ, ਸਵਾਗਤ ਕਰਦੇ ਅੱਜ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਆ ਨਾ ਮੇਰੀਆਂ ਸਾਰੀਆਂ ਭੈਣਾਂ, ਮੇਰੀਆਂ ਮਾਵਾਂ ਸਾਰੇ ਚੜ੍ਹਦੀ ਕਲਾ 'ਚ ਹੋਣਗੇ, ਮੇਰੇ ਸਾਰੇ ਭਰਾ ਹਨਾ। ਆਪਾਂ ਹੀ ਮਿੱਤਰੋ ਪੂਰੀ ਚੜ੍ਹਦੀ ਕਲਾ 'ਚ ਆ। ਨਵੀਂ ਸਵੇਰ ਹੋ ਗਈ, ਕਰੋ ਚੈੱਕ, ਖੇਤ ਪਹੁੰਚ ਗਏ ਤੀ, ਗੇੜਾ ਮਾਰਦੇ ਆ। ਬਾਕੀ ਇੱਕ ਅੱਜ ਯਾਰ ਦੇਖਦਾ ਆਲੂ ਵੀ ਭਰਨੇ ਨੇ ਹਨਾ। ਇੱਕ ਜਿਹੜੇ ਤੁਹਾਨੂੰ ਪਤਾ ਕੱਲ ਆਪਾਂ ਬੂਫਰ ਸਮਰਾ ਕੇ ਲੈ ਕੇ ਆਏ, ਤੁਸੀਂ ਦੇਸੇ ਦੇਖੇ ਆਪਣੇ ਪਿਛਲੇ ਬਲੌਗ 'ਚ, ਉਹ ਵੀ ਕਸਣੇ ਨੇ। ਤੇ ਇੱਕ ਆਪਾਂ ਆਹ ਬਰਸੀਨ ਵਾਲੇ ਰੂਟਾਵੀਟਰ ਵੀ ਫੇਰ ਕੇ ਜਾਣਾ, ਜਿਵੇਂ ਵੀ ਉਹ ਤੁਹਾਨੂੰ ਸਾਰਾ ਦਿਖਾਵਾਂਗੇ ਵੀ ਕੀ ਕੋ ਬਣਦਾ। ਤੇ ਮੈਂ ਖਾਲ 'ਚ ਵੀ ਕੱਲ੍ਹ ਤੋਂ ਤਰਫਾਲੀ ਫਰਾਤੀ ਦੀ, ਇਹ 'ਚ ਵੀ ਜਿੰਦਾ ਲਾ ਕੇ ਫੇਰ ਇਹ 'ਚ ਆ ਦੇਖੋ ਤਰਫਾਲੀ ਫੇਰਤੀ, ਇਹਦੇ ਐਂ ਵੱਟ ਤੇ ਲਾ ਦਾਂਗੇ ਜਿੰਦਾ। ਜਿਹੜਾ ਆਪਣਾ ਆਹ ਕਿਆਰਾ ਇਹ 'ਚ ਆਪਾਂ ਫੇਰ ਕੇ ਜਾਣਾ ਰੂਟਾਵੀਟਰ, ਇਹ 'ਚ ਕਰ ਦਾਂਗੇ ਬਰਸੀਨ, ਨਾਲੇ ਲਾਸਣ ਲੂਸਣ ਬੀਜ ਦਾਂਗੇ। ਆਲੂਆਂ ਦਾ ਮਿੱਤਰੋ ਅੱਜ ਆਹ ਇੱਕ ਦਾ ਆਹ ਪਟਾ ਆਪਣਾ ਪਹਿਲਾਂ, ਇੱਕ ਇਹਦੇ ਉਹ ਗਾਹਾਂ ਵਾਲਾ ਪਟਾ ਦੀ ਦਾ ਆਹ ਦੇਖੋ, ਅੱਜ ਦੇਖਦੇ ਆ ਇਹਨੂੰ ਭਰਾਂਗੇ। ਬਾਕੀ ਹਾਂ ਇਹਨੂੰ ਭਰਾਂਗੇ, ਲਾਈਟ ਆਊਗੀ ਸਾਢੇ ਨੌ ਦਸ ਵਜੇ, ਜਿਵੇਂ ਵੀ ਲੱਗਦੇ ਆ ਹਨਾ ਤੁਹਾਨੂੰ ਦੱਸਾਂਗੇ। ਬਾਕੀ ਆਪਣੀ ਨਾ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਚਲੋ ਠੀਕ ਆ ਭਰਾਵੋ, ਜਿਵੇਂ ਵੀ ਹੁਣ ਅੱਗੇ ਕੰਮ ਕਰਦੇ ਆ, ਜੇ ਮੈਂ ਬੂਫਰ ਕਸਣ ਲੱਗਿਆ ਤੁਹਾਨੂੰ ਉਹ ਦਿਖਾ ਦੂੰਗਾ ਨਾ ਉਵੇਂ। ਜੇ ਆਪਣੇ ਊਂ ਲਾਈਟ ਆਊ ਨੌ ਵਜੇ ਫਿਰ ਆਲੂ ਵੀ ਭਰਦੇ ਦਿਖਾਵਾਂਗੇ। ਠੀਕ ਆ ਜਰਾ ਆਲੂ ਪਤਾ ਨਹੀਂ ਕਿਹਨੇ ਕੱਢੇ ਨੇ, ਆਹ ਦੇਖੋ ਕਿਵੇਂ ਵਿੱਚ ਪਏ ਨੇ ਬਾਹਰ। ਹੂੰ ਚਲੋ ਦੇਖਦਾ ਮੈਂ ਕਿਸੇ ਹੋਰ ਵੱਟ ਦੇ ਤਾਂ ਨਹੀਂ ਹੈਗੇ। ਇਹ ਕੀ ਚੱਕਰ ਪੈ ਗਿਆ, ਹੈਗੇ ਉਰੀ ਨੇ। ਆਹ ਦੇ ਆ ਕਰੋ ਚੱਕ ਜਿਹੜੇ ਆਹ ਪਏ ਨੇ ਤਿੰਨ। ਚਲੋ ਠੀਕ ਆ ਮਿੱਤਰੋ, ਮਿਲਦੇ ਆਪਾਂ ਫੇਰ, ਜਿਵੇਂ ਵੀ ਹਾਂ ਕੰਮ ਚੱਲੂ ਜਿਹੜਾ ਆਪਾਂ ਤੁਹਾਨੂੰ ਦੱਸਦੇ ਆ। ਕਣਕ ਬੀਜੀ ਨੂੰ ਆਪਣੀ ਹੋ ਗਿਆ ਅੱਜ ਪੰਜ ਦਿਨ, ਇਹ ਵੀ ਦੇ ਹਫ਼ਤੇ ਤੱਕ ਆਜੂ ਬਾਹਰ ਹਨਾ। ਬਾਕੀ ਦੇਖਾਂਗੇ ਦੋ ਦਿਨਾਂ ਤੱਕ ਮਹਾਰਾਜ ਦੀ ਕਿਰਪਾ ਨਾਲ ਵਧੀਆ ਹਰੀ ਹੋ ਜਾਵੇ ਹਨਾ। ਬਾਕੀ ਸੁੱਖ ਰੱਖੇ ਵਾਹਿਗੁਰੂ ਸਾਰੇ ਮੇਰੇ ਭਰਾਵਾਂ ਦੇ ਜਿਨ੍ਹਾਂ ਨੇ ਆਲੂ ਉਲੂ ਲਾਏ ਨੇ, ਦੱਸਿਓ ਜਰੂਰ। ਇੱਕ ਯਾਰ ਇਹਦੇ ਗੁੱਲੀ ਡੰਡਾ ਮੈਂ ਤੁਹਾਨੂੰ ਕੱਲ ਵੀ ਦਿਖਾਇਆ, ਬਾਲਾਂ ਵਾਂਗੂ ਹਰਾ ਹੋ ਗਿਆ। ਹੁਣ ਇਹਨੂੰ ਪਹਿਲਾਂ ਪਾਣੀ ਲਾਉਣਾ, ਮੇਰੇ ਚਾਚੇ ਦਾ ਮੁੰਡਾ ਕਹਿੰਦਾ ਪਾਣੀ ਲਾ ਦੇ। ਦੱਸਿਓ ਵੀ ਭਰਾ ਵੀ ਪਹਿਲਾਂ ਸਪਰੇਅ ਕਰੀਏ ਜਾਂ ਪਾਣੀ ਲਾਈਏ। ਉਹ ਕਹਿੰਦਾ ਇੱਕ ਪਾਣੀ ਪਹਿਲਾਂ ਹੋਰ ਲਾ ਦੇ ਵੀ ਜਦ ਨੂੰ ਹਰੇ ਹੋ ਜਾਣਗੇ, ਨਾਲੇ ਆਲੂ ਵੀ ਬਾਹਰ ਨਿਕਲੇ ਆਉਣਗੇ, ਨਾਲੇ ਜਦ ਨੂੰ ਜਿਹੜਾ ਗੁੱਲੀ ਡੰਡਾ ਵੀ ਹੋਰ ਹੋ ਜਾਊਗਾ। ਚਲੋ ਜਿਵੇਂ ਵੀ ਕਰਦੇ ਆ ਤੁਹਾਨੂੰ ਦੱਸਦੇ ਆ ਵੀਡੀਓ 'ਚ ਅੱਗੇ। ਠੀਕ ਆ, ਮਿਲਦੇ ਆ ਅੱਗੇ ਆਪਾਂ ਮਿੱਤਰੋ। ਚਾਰ ਮਿੱਤਰੋ ਪੱਟ ਲਿਆ, ਕਰੋ ਚੈੱਕ, ਭਰ ਲਈ ਆਪਣੀ ਰੇਹੜੀ। ਇੰਨੇ ਕੁ ਨਾਲ ਆਪਣਾ ਵਧੀਆ ਸਰ ਜਾਂਦਾ, ਯਾਨੀ ਕਿ ਨਾਲੇ ਉਹ ਦੇਖੋ ਰੋਜ਼ ਸਿਰੇ ਤੋਂ ਸਿਰੇ ਤੱਕ ਲੱਗ ਜਾਂਦਾ। ਬਾਕੀ ਆਪਣਾ ਖੜਾ ਅਠਾਰਾਂ ਅਠਾਰਾਂ ਡੈਰੀ ਟਰਾਲਾ, ਇਹਨੂੰ ਹੁਣ ਲੈ ਕੇ ਚੱਲਦੇ ਆ ਘਰੇ, ਕਿ ਨਹੀਂ ਭਲਵਾਨ? ਚਲੋ ਠੀਕ ਆ ਮਿੱਤਰੋ, ਚੱਲਦੇ ਆ ਘਰੇ, ਫੇਰ ਮਿਲਦੇ ਆ ਤੁਹਾਨੂੰ। ਆ ਗਏ ਮਿੱਤਰੋ ਘਰੇ ਚਾਰ ਲੈ ਕੇ, ਉਹ ਡੰਗਰ ਕੱਢਤੇ ਲਾਣੇਦਾਰ ਨੇ ਬਾਹਰ। ਹੁਣ ਆਲੂ ਭਰਨ ਚੱਲਦੇ ਆ ਦੇਖ ਕੇ, ਬਾਕੀ ਜੇ ਬੂਫਰ ਕਸਣੇ ਹੁਣ ਉਹ ਦੇਖਾਂਗੇ। ਆਹ ਕਰੋ ਚੈੱਕ ਮਿੱਤਰੋ, ਇੱਕ ਆਪਣੇ ਮੁਰਗੇ। ਇਹ ਯਾਰ ਮੁਰਗਾ ਥੋੜਾ ਕਿਵੀ ਆ ਪੈਂਦਾ। ਬਾਕੀ ਦੱਸਿਓ ਵਧੀਆ ਨੇ। ਦੇਖੋ ਹਲੇ ਵੀ ਕਿਵੇਂ ਚੱਕੀ ਖੜਾ ਵੀ ਹਾਂ ਮੇਰੇ ਕਨੀ ਨੂੰ ਆ ਭੱਜ ਕੇ ਆਉਂਦਾ, ਤੇ ਕਿਵੇਂ ਟਿੱਕੀ ਨਿਗਾਹ ਨਾਲ ਝਾਕਦਾ। ਲੈ।
ਮਿੱਤਰੋ ਚੱਲਦੇ ਆ ਮੋਟਰ ਤੇ ਆਲੂ ਭਰਨ। ਆਹ ਡੈਡੀ ਤੇ ਭਲਵਾਨ ਦੀ ਰੋਟੀ ਮੈਂ ਲੈ ਲਈ ਨਾਲ। ਆਹ ਦੇਖੋ, ਕਰਦੇ ਆ ਆਪਣੇ ਪਲਸਰ ਨੂੰ ਸਟਾਰਟ। ਬੂਫਰ ਯਾਰ ਹਲੇ ਉਹ ਗੱਡੀ 'ਚ ਹੀ ਪੈਣੇ, ਉਹ ਆ ਕੇ ਦੇਖਦਾ। ਪਹਿਲਾਂ ਆਲੂ ਭਰਿਆ ਵਾ, ਮੈਂ ਕਿਹਾ ਉਹ ਕੰਮ ਜ਼ਰੂਰੀ ਆ ਪਹਿਲਾਂ। ਉਹ ਦੇਖੋ ਉਵੇਂ ਹੀ ਖੜਾ, ਇੱਕ ਹੱਥ ਝੋਲੇ ਫੜੇ ਨੇ, ਹੁਣ ਜ਼ੂਮ ਕਰਕੇ ਦਿਖਾ ਨਹੀਂ ਸਕਦਾ। ਚੱਕਦਾ ਮੋਟਰਸਾਈਕਲ, ਚੱਲਦੇ ਆ ਖੇਤ। ਠੀਕ ਹੈ ਮਿੱਤਰੋ, ਆ ਗਏ ਮਿੱਤਰੋ ਖੇਤ। ਇਹਨਾਂ ਨੇ ਆ ਦੇਖੋ ਖਾਲ 'ਚ ਜਿੰਦਾ ਫੇਰਦਾ ਲਾਣੇਦਾਰ ਤੇ ਭਲਵਾਨ ਨੇ। ਉਹ ਦੇਖੋ ਲਾਈਟ ਵੀ ਆ ਗਈ, ਉਹ ਬੱਲਬ ਚੱਲਦਾ, ਹੁਣ ਚਲਾਉਣਾ ਮੋਟਰ। ਉਹ ਦੇਖੋ ਆ ਗਈ ਲਾਈਟ, ਚਲਾਉਣੇ ਆ ਮੋਟਰ। ਉਹਨੂੰ ਪਹਿਲਾਂ ਪਰਲਾ ਵੱਡਾ ਭਰਦਾ, ਨੱਕਾ ਨੁੱਕਾ ਇਹਨਾਂ ਨੇ ਮਾਰਤਾ ਜਾਥੀ, ਇਹ ਖਾ ਲੈਣਗੇ ਰੋਟੀ। ਰੋਟੀ ਇਹਨਾਂ ਦੀ ਮੈਂ ਲਾਇਆ ਆ। ਚਲਾਤੀ ਭਰਾਵੋ ਮੋਟਰ ਆ ਦੇਖੋ, ਚਾਰ ਸੌ ਦਸ ਵੋਲਟੇਜ ਆਉਂਦੀ ਆ, ਤੀਹ ਲੋਡ ਲੈਂਦੀ ਆ। ਦਿਖਾਵਾਂ ਤੁਹਾਨੂੰ ਪਾਣੀ। ਨਹੀਂ ਹੁਣ ਤਾਂ ਥੋੜਾ ਹੀ ਟਾਈਮ ਲੱਗੂ, ਪਹਿਲਾਂ ਹੀ ਵੱਧ ਟਾਈਮ ਲੱਗਿਆ। ਇਹ ਦੇਖੋ ਇੰਨਾ ਪਹਿਲਾਂ ਥੋੜਾ ਜਿਹਾ ਰੇਤਾ ਮਾਰੂ ਬੋਰ, ਮਾਰਦਾ ਇੰਨਾ ਕੀ ਆ। ਦੇਖਿਓ, ਦੇਖੋ ਐ ਗੰਦਲਾ ਜਾਊ ਪਾਣੀ ਕੱਲਾ।
ਮੈਂ ਚਲਾਤੀ ਭਾਈ ਆਲੂ ਆ ਨੂੰ, ਫੇਰ ਅਸੀਂ ਕੱਖ ਕੁੱਖ ਮਾਰਾਂਗੇ।
ਮਹਾਰਾਜ ਰੱਖੇ ਸੁੱਖ ਨਾ, ਵਾਹਿਗੁਰੂ ਕਰੇ ਕਿਰਪਾ।
ਬਹੁਤ ਨੇ।
ਦੂਜਾ ਪਾਣੀ ਚਲਾਤਾ ਅੱਜ ਮਿੱਤਰੋ, ਅੱਧੀ ਅੱਧੀ ਜਿਹੜੀ ਭਰਲੀ ਪੱਟੀ ਆ ਉਹੀ ਉਹਨੂੰ ਹੀ ਪਾਣੀ ਲਾਉਣੇ ਆ, ਤੁਹਾਨੂੰ ਦਿਖਾਉਣਾ ਗਾਹਾਂ ਜਾ ਕੇ। ਬਾਕੀ ਚੱਲ ਪਿਆ ਪਾਣੀ, ਕਰੋ ਚੈੱਕ। ਨਾਲੇ ਖਾਲ ਚੋਂ ਪੱਤੇ ਜੇ ਕੱਢ ਦੂੰ ਮੂਰੇ, ਨਹੀਂ ਫਿਰ ਮੂਰੇ ਖਰਾਬ ਕਰਨਗੇ ਜਾ ਕੇ। ਇਹਨਾਂ ਨੇ ਨੱਕਾ ਨੁੱਕਾ ਮਾਰਤਾ ਸੀ। ਚਲੋ ਮੈਂ ਜਾਨਾ ਅੱਗੇ ਦਿਖਾਉਣਾ ਤੁਹਾਨੂੰ। ਕਰੋ ਚੈੱਕ ਮਿੱਤਰੋ, ਆ ਗਿਆ ਵਾਹਿਗੁਰੂ ਜੀ ਦੀ ਕਿਰਪਾ ਨਾਲ ਪਾਣੀ ਖਾਲ 'ਚ ਲਾਉਣੇ ਹੁਣ ਹੌਲੀ ਹੌਲੀ। ਕੇਰਾਂ ਤਾਂ ਖਾਲ ਹੀ ਭਰੂਗਾ, ਉਹਨੇ ਲਵਾਂਦ ਖਾਸੀ ਹੋ ਜਾਂਦੀ ਆ। ਉਹ ਦੇਖੋ ਜਿੱਥੇ ਤੁਹਾਨੂੰ ਸਾਹਮਣੇ ਕੋਠਾ, ਉੱਤੋਂ ਪਹਿਲਾਂ ਤਾਂ ਆਹ ਖੂੰਜੇ 'ਚ ਖਾਲ ਆਉਂਦਾ। ਇਹ ਆਹ ਦੇਖੋ ਆਹ ਖੂੰਜੇ ਜਾ ਕੇ ਫਿਰ ਇੱਥੋਂ ਐਂ ਆ ਕੇ ਫਿਰ ਆਹ ਆ ਕੇ ਦੇਖ ਲਓ ਤੁਹਾਡੇ ਸਾਹਮਣੇ। ਬਾਕੀ ਦੱਸਿਓ ਸਾਰੇ ਭਰਾ ਆਪਣੇ ਆਲੂ ਵੀ ਕਿਵੇਂ ਨੇ, ਬੱਟਾ ਬੁੱਟਾ ਹਲੇ ਤਾਂ ਹਰੇ ਹੋਣਗੇ, ਤੁਹਾਨੂੰ ਉਵੇਂ ਦਿਖਾਊਂਗਾ। ਦੂਜਾ ਪਾਣੀ ਮੈਨੂੰ ਐ ਮੈਂ ਦਾ ਵੀ ਦੂਆ ਪਾਣੀ ਲੱਗੇ ਤੇ ਹਰੇ ਹੋਣਗੇ। ਆਲੂਆਂ ਦਾ ਤਾਂ ਪਤਾ ਨਹੀਂ, ਗੁੱਲੀ ਡੰਡਾ ਗੁੱਲੀ ਡੰਡਾ ਬਥੇਰਾ ਹਰਾ ਹੋ ਗਿਆ। ਜਿਹਦੀ ਲੋੜ ਨਹੀਂ ਤੀ ਉਹ ਚੀਜ਼ ਆ ਗਈ ਪਹਿਲਾਂ, ਜਿਹੜੀ ਚੀਜ਼ ਦੀ ਨਹੀਂ ਲੋੜ ਤੀ ਉਹ ਵੀ ਇਹ ਦਸ ਗਿਆਰਾਂ ਬਾਰਾਂ ਦਿਨਾਂ ਮਗਰੋਂ ਨਿਕਲ ਜਾਂਦੇ ਨੇ ਆਪਣੇ ਮਿੱਤਰੋ। ਇਕੱਤੀ ਤਰੀਕ ਤੇ ਲੱਗੇ ਹੋਏ ਨੇ, ਅੱਜ ਹੈਗੀ ਗਿਆਰਾਂ ਤਰੀਕ ਹਨਾ, ਗਿਆਰਾਂ ਖਮਨੀ ਬਾਰਾਂ, ਹਾਂ ਗਿਆਰਾਂ ਆਹੀ ਹੋਊਗੀ ਆਪਣੇ। ਹਾਂ ਆਪਣੇ ਦਸ ਗਿਆਰਾਂ ਦਿਨ ਹੋ ਗਏ ਲੱਗਿਆ ਨੂੰ, ਬਸ ਦੂਆ ਪਾਣੀ ਲੱਗੇ ਤੇ ਨਿਕਲੇ ਆਉਣਗੇ। ਬਾਕੀ ਮੈਂ ਆ ਦੇਖੋ ਆ ਪਹਿਲਾ ਪਟਾ ਜਿਹੜਾ ਇਹੀ ਗਿੱਲਾ ਤੇ ਆ ਦੇਖੋ ਆਹਾ, ਇਹ ਹਲੇ ਥੋੜਾ ਜਿਹਾ ਗਿੱਲਾ ਝਾਕਦਾ, ਉਹ ਵੀ ਕੈਮਰੇ 'ਚ ਵੀ ਤੁਹਾਨੂੰ ਦੀਂਦਾ ਹੋਊਗਾ ਨਾ। ਹੁਣ ਤੁਹਾਨੂੰ ਗਾਹਾਂ ਵਾਲਾ ਪੱਟਾ ਦਿਖਾਉਣਾ ਚੱਲ ਕੇ, ਇੱਕ ਮਿੰਟ। ਆਹ ਕਰੋ ਚੈੱਕ ਮਿੱਤਰੋ, ਦੇਖੋ ਆਹ ਪਟਾ ਆਪਣਾ ਸੁੱਕ ਗਿਆ, ਦੀਂਦਾ ਨਾ। ਤਾਂ ਹੀ ਮੈਂ ਇਹਨੂੰ ਮੈਂ ਕਿਹਾ ਕੱਲ੍ਹ ਭਰ ਦੂੰ। ਜਿਹੜਾ ਆਹ ਇੱਧਰਲਾ ਜਿਹੜਾ ਤੁਹਾਨੂੰ ਗਿੱਲਾ ਦੀਂਦਾ ਕੈਮਰੇ 'ਚ, ਆਹ ਦੇਖੋ ਇਹੀ ਪਤਾ ਲੱਗਦਾ ਨਾ, ਜਿਹੜਾ ਆਹ ਦੀਂਦਾ ਥੋੜਾ ਸੁੱਕਾ, ਇਹਨੂੰ ਮੈਂ ਹੁਣ ਭਰਨ ਲੱਗਿਆ ਤਾਂ ਹੀ।
ਬਾਕੀਆਂ ਬੱਟਾਂ ਬੁੱਟਾਂ ਜਿਹੀਆਂ ਪਈਆਂ ਦੀਆਂ ਬੜੀਆਂ ਸੋਹਣੀਆਂ ਲੱਗਦੀਆਂ ਨੇ। ਐਂ ਆ ਕਿਤੇ ਕਿਤੇ ਆਲੂ ਜਿਹਾ ਵੀ ਨੰਗਾ ਦੀਂਦਾ, ਉਹਨੂੰ ਵੀ ਚੱਲ ਦੱਬ ਦੇਣਾ, ਵਿੱਚ ਹੀ ਦੀਂਦਾ ਰਹਿੰਦਾ ਨਾ ਜਿਹੜਾ ਹੁਣ ਵਿੱਚ ਫਿਰਦੇ ਬੰਦਾ, ਫਿਰ ਤਾਂ ਉਹਨਾਂ ਕੁ ਕਰੀ ਹੋਈ ਜਾਂਦਾ। ਬਾਕੀ ਆ ਜਾਣ ਦੋ ਪਾਣੀ ਖਾਲ ਚ, ਕਿਆਰੀ ਨੂੰ ਮੈਂ ਕਰਦਾ ਮਾੜਾ ਜਿਹਾ ਸੈੱਟ ਨਾ, ਫਿਰ ਤੁਹਾਨੂੰ ਮਿਲਦਾ ਕਿ ਜਿਵੇਂ ਵਾਢਾ ਜਿਹਾ ਲੱਗ ਕੇ ਭਰਨ ਲੱਗ ਜੇ, ਸ਼ੁਰੂ ਜਿਹਾ ਹੋ ਜੇ ਕੰਮ, ਫਿਰ ਤੁਹਾਨੂੰ ਦਿਖਾਉਣਾ। ਠੀਕ ਆ ਮਿੱਤਰੋ, ਬਾਕੀ ਆਪਣੇ ਨਾ ਚੈਨਲ ਨੂੰ ਮੈਂ ਅੱਗੇ ਵੀ ਕਹਿੰਦਾ ਨਾ, ਵੀਰ ਬਣ ਕੇ ਜਰੂਰ ਸਬਸਕ੍ਰਾਈਬ ਕਰ ਲਿਓ ਯਾਰ, ਹਨਾ। ਜਿੰਨੀ ਵੀ ਆਪਣੇ ਵੀਡੀਓ ਲੋਕ, ਜਿਵੇਂ ਆਪਣੀ ਵੀਡੀਓ ਦਾ ਲੋਕ ਵੱਧ ਜਾਣੇ ਦੇਖ ਲੈਂਦੇ ਨੇ, ਜਿਵੇਂ ਉਹਨੇ ਆਪਾਂ ਨੂੰ ਸਬਸਕ੍ਰਾਈਬ ਨਹੀਂ ਕਰ ਕੇ ਜਾਂਦੇ ਜਿਵੇਂ ਉਹ, ਤਾਂ ਕਰਕੇ ਮੈਂ ਕਹਿਣਾ ਵੀ ਵੀ ਜਿੰਨੇ ਵੀ ਜਿਵੇਂ ਜੇ ਭਰਾ ਆਪਣੀ ਵੀਡੀਓ ਦੇਖ ਦਿੰਦੇ ਨੇ, ਨਾਲ ਦੀ ਨਾਲ ਸਬਸਕ੍ਰਾਈਬ ਕਰ ਲਿਆ ਕਰੋ, ਨਾਲੇ ਬੈਲ ਵਾਲੀ ਘੰਟੀ ਨੂੰ ਪ੍ਰੈਸ ਕਰ ਲਿਓ, ਨਾਲੇ ਤੁਹਾਨੂੰ ਜਦੀ ਵੀਡੀਓ ਜਿਹੜੀ ਆਪਾਂ ਪਾਉਂਦੇ ਆ ਜਦੀ ਮਿਲ ਜਾਇਆ ਕਰੂਗੀ। ਠੀਕ ਆ ਮਿੱਤਰੋ, ਬਾਕੀ ਉਧਰੋਂ ਆ ਜਾਣ ਤੋਂ ਭਲਵਾਨ ਨੂੰ, ਭਲਵਾਨ ਨਾਲ ਵੀ ਮਿਲਾਉਣਾ। ਕਰੋ ਮਿੱਤਰੋ ਚੈੱਕ, ਆ ਸਿਰੇ ਵਾਲਾ ਜਿਹੜਾ ਆਪਣਾ ਲੰਬਾ ਖਾਲਾ ਇਹ ਭਰ ਗਿਆ, ਇਹੀ ਭਰਨ ਨੂੰ ਥੋੜਾ ਜਿਹਾ ਟਾਈਮ ਲੱਗਦਾ। ਹੁਣ ਤਾਂ ਇੱਥੋਂ ਦਾ ਫਿਰ ਕਿਆਰੀਆਂ 'ਚ ਇੱਕ ਪਾਣੀ ਬੜੇ ਭਾਈ ਦਾ ਫੋਨ ਆਇਆ ਸੀ, ਹੁਣ ਕਹਿੰਦਾ ਤਿੰਨ ਤਿੰਨ ਇੰਚੀ ਲਾਉਣਾ। ਹੋਰ ਉਹ ਵੀ ਕਹਿਣਾ, ਕਹਿੰਦਾ ਵੱਧ ਨਾ ਲਾ ਦੀ, ਬਸ ਤਿੰਨ ਤਿੰਨ ਇੰਚੀ ਲਾਉਣਾ। ਉਹ ਵੀ ਤਾਂ ਹੀ ਮੈਂ ਫਿਰ ਆਪ ਲਾਣੇਦਾਰ ਤਾਂ ਮੈਂ ਕਿਹਾ ਚਲੋ ਹੋ ਜਾਂਦਾ, ਫਿਰ ਮੈਂ ਤਾਂ ਆਪ ਲਵੇ ਖੜ ਕੇ ਲਾਉਣ ਲੱਗਿਆ। ਉਹਨੂੰ ਵੀ ਸਾਦਾ ਭਲਵਾਨ ਰੋਟੀ ਖਾਂਦਾ ਆ ਗਿਆ। ਬਾਕੀ ਮੈਂ ਕਿਹਾ ਤੁਹਾਨੂੰ ਦੱਸ ਦਈਏ ਵੀ ਕਰਤੀ ਕਿਆਰੀਆਂ 'ਚ ਪਾਣੀ ਨੇ ਐਂਟਰੀ। ਮਿੱਤਰੋ ਤੁਹਾਨੂੰ ਦੱਸਿਆ ਵੀ ਆਲੂ ਲੱਗੇ ਦੀ ਭਰਨਾ, ਦੇਖੋ ਇੱਕ ਇੱਕ ਕਿਆਰੀ ਆਹ ਪੱਟੀ 'ਚ ਭਰਤੀ, ਇੱਧਰ ਇਹਨੂੰ ਛੱਡਿਆ ਹੋਇਆ, ਇੱਕ ਇੱਕ ਉਹ 'ਚ ਭਰਤੀ, ਇੱਕ ਇੱਕ ਆਪਣੀ ਇੱਧਰ ਭਰ ਗਈ, ਜਾਣੀ ਕਿ ਆਪਣਾ ਵਧੀਆ। ਆ ਨੱਕਾ ਸਮਾਰ ਕੇ ਲਾ ਓਏ, ਇੰਨੇ ਕਰਾ ਨਹੀਂ ਇਹ ਖੜਨਾ ਜਾਂ ਸਿਰੇ ਜਾਊਗੀ ਉਹ ਹੋਊਗਾ। ਦੇਖ ਲੈ ਨੱਕਾ ਇਹ ਤੇ ਸਮਾਰ ਕੇ ਮਿੱਟੀ ਆ ਮੂਹਰੋਂ ਚੱਕ ਕੇ ਰੱਖਦੇ ਜਿਹੜੇ ਆ ਇਹਨਾਂ ਦੇ ਪਈਆ ਦੇ ਆ ਕੁੱਬਿਆ ਜਾਂ ਪਈਆ, ਇਹ ਕੱਢ ਕੇ ਨੱਕੇ ਦੇ ਰੱਖਦੇ ਸਮਾਰ ਕੇ, ਫੇਰ ਖੜੂ ਨੱਕਾ। ਉਹ ਮੇਰਾ ਦੇਖ ਲੈ ਕਿਵੇਂ ਲੱਗਿਆ ਹੋਇਆ। ਬਾਕੀ ਆ ਦੇਖੋ, ਇੱਕ ਆਹ ਭਰ ਗਈ, ਇੱਕ ਆਹ ਭਰ ਗਈ। ਕਰੋ ਚੈੱਕ ਲਾਣੇਦਾਰ ਉਹ ਸਾਹਮਣੇ ਫਿਰਦਾ, ਮੈਂ ਚੱਲ ਮੂਹਰੇ ਖਾਲ ਤੇ ਨਿਗਾਹ ਰੱਖ ਲਊ। ਪਾਣੀ ਮਿੱਤਰੋ ਪਤਲੇ ਹੀ ਲਾਉਣੇ ਆ, ਬਾਕੀ ਦੱਸਿਓ ਸਾਰੇ ਭਰਾ ਵੀ ਠੀਕ ਹੈ ਇੰਨਾ ਇੰਨਾ ਕੁ ਪਤਲਾ ਜਿਹੜੇ ਭਰਾ ਆਲੂ ਲਾਉਂਦੇ ਨੇ। ਆਹ ਤਾਂ ਹਲੇ ਸਿਰੇ ਰਹਿੰਦੀਆਂ ਨੇ, ਪਾਣੀ ਵਗ ਜੂ ਸਿਰੇ। ਮਿੱਤਰੋ ਕਰੋ ਬਾਬਾ ਜੀ ਦੀ ਕਿਰਪਾ ਦੇ ਨਾਲ ਇੱਧਰ ਆਪਣੀਆਂ ਦੋ ਦੋ ਕਿਆਰੀ ਰਹੀਆਂ, ਚਾਰ ਇੱਧਰ ਹੈਗੀਆਂ ਸਮਝ ਲਓ, ਐਂ ਚਾਰ ਉੱਧਰ ਹੈਗੀਆਂ, ਇੱਕ ਇੱਕ ਉਹਦੇ ਮੂਹਰੇ ਭਰੀ ਸੀ ਨਾਲ ਉਹ ਭਰਨੀਆਂ। ਇੱਕ ਤਾਂ ਲਾਈਟ ਅੱਜ ਦਿਨੇ ਆ ਗਈ ਟਾਈਮ ਨਾਲ, ਤਾਂ ਨਾ ਆਲੂ ਐਂ ਭਰਨੇ ਸੌਖੇ ਹੋ ਗਏ, ਨਹੀਂ ਤੁਹਾਨੂੰ ਪਤਾ ਨਹੀਂ ਤਾਂ ਬਾਹਲੀ ਤੜਕੇ ਆ ਜਾਂਦੀ ਆ, ਚਾਰ ਵਜੇ ਵੀ ਔਖਾ ਪਾਲਾ ਲੱਗਦਾ ਹੁੰਦਾ ਵੀ ਠੰਡ ਹੋ ਗਈ ਨਾ। ਚੱਲ ਹੁਣ ਅੱਧੇ ਅੱਜ ਭਰ ਲਾਂਗੇ, ਮੈਂ ਤੁਹਾਨੂੰ ਦੱਸਿਆ ਅੱਧੇ ਕੱਲ੍ਹ ਨੂੰ ਭਰ ਲਾਂਗੇ। ਬਾਕੀ ਕਰੋ ਚੈੱਕ, ਅੱਧਾ ਅੱਧਾ ਪਾਣੀ ਛੱਡਿਆ, ਜਿਵੇਂ ਆਪਾਂ ਪਹਿਲਾਂ ਨਹੀਂ ਛੱਡਿਆ ਸੀ, ਅੱਧਾ ਉੱਧਰ ਅੱਧਾ ਆਪਣਾ ਉਹ ਉੱਧਰ ਨੂੰ ਜਾਂਦਾ, ਅੱਧਾ ਇੱਧਰ ਨੂੰ ਜਾਂਦਾ। ਬਾਕੀ ਇਦੋਂ ਮਗਰੋਂ ਆ ਕੇ ਹਲੇ ਮੈਂ ਰੂਟਾਵੀਟਰ ਵੀ ਫੇਰਨਾ, ਹਲੇ ਜਾ ਕੇ ਬੂਫਰ ਵੀ ਫਿੱਟ ਕਰਨੇ, ਚੱਲ ਜਿਵੇਂ ਵੀ ਹੁੰਦਾ ਤੁਹਾਨੂੰ ਦਿਖਾਉਣਾ। ਪਹਿਲਾਂ ਦੋ ਦੋ ਕਿਆਰੀਆਂ ਭਰ ਲਾਂ, ਚਲੋ ਆਪਾਂ ਫੇਰ ਮਿਲਦੇ ਹਾਂ। ਠੀਕ ਆ ਮਿੱਤਰੋ। ਹਾਂ ਵੀ ਮਿੱਤਰੋ ਆਲੂ ਆਪਣੇ ਹੈਗੇ ਭਰ ਗਏ, ਉਹ ਇੱਕ ਪਟਾ ਭਰ ਗਿਆ, ਜਾਣੀ ਕਿ ਆਪਣੇ ਬਾਰਾਂ ਵਿੱਘੇ ਨੇ, ਛੇ ਵਿੱਘੇ ਥਾਂ ਭਰ ਗਿਆ ਆਪਣਾ। ਜਿਹੜਾ ਛੇ ਵਿੱਘੇ ਥਾਂ ਰਹਿ ਗਿਆ ਉਹ ਭਰਾਂਗੇ ਕੱਲ੍ਹ ਨੂੰ। ਉਹ ਮੈਨੂੰ ਆਏ ਦੀ ਇੱਕ ਦਿਨ ਆਪਾਂ ਇਕੱਤੀ ਤਰੀਕ ਨੂੰ ਲਾਈ ਤੀ, ਉਹ ਤਾਂ ਇੱਕ ਤਰੀਕ ਨੂੰ ਭਰੀ ਤੀ ਹੈ ਨਾ, ਇੱਕ ਦੂਜੇ ਭਰੇ ਦੀ ਆਪਾਂ ਨੇ ਦੋ ਤਰੀਕ ਨੂੰ ਆਥਣੇ, ਉਹ ਤਾਂ ਕਰਕੇ ਫਿਰ ਮੈਂ ਉਹੀ ਇੱਕ ਦਿਨ ਦੇ ਗੈਪ ਨਾ ਫਿਰ ਮੈਂ ਉਵੇਂ ਹਿਸਾਬ ਚ ਲਾ ਲਿਆ। ਹੁਣ ਆਹ ਕਰੋ ਚੈੱਕ, ਆਹ ਦੇਖੋ, ਆਹ ਜਿਹੜੀਆਂ ਦੋ ਕਿਆਰੀਆਂ ਨਾਲ ਭਰੀਆਂ ਤੀ ਇਹ ਵੀ ਭਰਤੀਆਂ, ਆਹ ਵੀ ਭਰਤੀ, ਉਹ ਪਰਲੀ ਵੀ ਭਰਤੀ। ਜਿਹੜੀ ਆਹ ਪਟੀਆ ਇਹ ਛੇ ਵਿੱਘੇ ਥਾਂ ਇੱਧਰ ਲਾ ਦੇ, ਉਹ ਛੱਡ ਲਿਆ, ਉਹ ਜਿਹੜਾ ਉਹ ਗਾਹਾਂ ਆਹ ਜਿਹੜੇ ਗਾਹਾਂ ਵਾਲੇ ਪੱਟੇ ਨੇ ਇਹਨਾਂ ਨੂੰ ਲੱਗ ਗਿਆ ਪਾਣੀ। ਹੁਣ ਮੈਂ ਚੱਲਦਾ ਘਰੇ, ਆਪਾਂ ਘਰੇ ਚੱਲ ਕੇ ਕੱਸਦੇ ਆਂ ਬੂਫਰ। ਫੇਰ ਇੱਥੇ ਨਾ ਮਾੜਾ ਜਿਹਾ ਜਿਹੜਾ ਬਰਸੀਨ ਵਾਲਾ ਗਿਆਰਾਂ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਜੀ, ਰੂਟਾ ਵੀਟਰ ਫੇਰ ਕੇ ਜਾਂਦੇ ਆ ਅੱਗੇ, ਨਾਲੇ ਕੇਰਾ ਮਾੜਾ ਜਿਹਾ ਡਿੱਕ ਚਲਾ ਕੇ ਦੇਖ ਲਾਂਗੇ। ਭਲਵਾਨ ਐ ਕਰ, ਇੱਥੋਂ ਨਾ ਖੂੰਜੇ ਚੋਂ ਆ ਇੱਥੇ ਬਾਲਟੀ ਲੈ ਲਾ, ਖਾਲ ਚੋਂ ਬਾਲਟੀਆਂ ਭਰ ਕੇ ਖੂੰਜੇ 'ਚ ਪਾ ਦੇ ਆ ਦੇ ਇੱਥੇ, ਨਾਲੇ ਆਇਆ ਉਰੇ ਪਾਣੀ ਚੜ ਜੂ ਆ ਜਗ੍ਹਾ ਤੇ। ਨਹੀਂ ਮਿੱਟੀ ਕੱਢ ਦੇ ਉੱਥੋਂ ਵੇ, ਮਿੱਟੀ ਕੱਢ ਕੇ ਰੱਖੇਗਾ ਕਿੱਥੇ? ਬਹੁਤ ਮਿੱਟੀ ਨਿਕਲ ਜੂ। ਪਹੀ 'ਚ ਸਿੱਟਦੇ ਆ ਉਹ, ਉਰੇ ਸਿੱਟਦੇ ਪਹੀ 'ਚ, ਨਾਲੇ ਪਈ ਆ ਟੋਆ ਜਿਹਾ ਭਰ ਜੂ ਇੱਥੇ। ਓਏ ਦੂਜੇ ਲੋਟ ਭਗਾ ਕੇ ਚੇਪਾ ਖੰਡਿਆ ਕੇ ਸੱਟ। ਚਲੋ ਠੀਕ ਆ ਮਿੱਤਰੋ, ਆਪਾਂ ਚੱਲਦੇ ਆ ਘਰ ਨੂੰ, ਕੱਸਦੇ ਆ ਉਹਦੇ ਬੂਫਰ ਬੂਫਰ ਕੱਸ ਕੇ ਦਿਖਾਉਣਾ ਤੁਹਾਨੂੰ ਕਿਵੇਂ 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 ਉਹ ਕਰਦਾ ਲਾ ਵਾਟਿਓ, ਜਿਵੇਂ ਜਿਵੇਂ ਕਸਾਂਗੇ। ਚਲੋ ਠੀਕ ਆ, ਬਾਕੀ ਹੁਣ ਚੱਲਦੇ ਆ ਫਿਰ ਘਰੇ ਆਪਾਂ। ਆ ਗਏ ਮਿੱਤਰੋ ਘਰੇ, ਆਓ ਖੜਾਤਾ ਆਪਣਾ ਮੋਟਰਸਾਈਕਲ, ਹੁਣ ਕੱਢਦੇ ਆ, ਪਹਿਲਾਂ ਗੱਡੀ ਕੱਢਦੇ ਆ। ਤੁਹਾਨੂੰ ਹੋਰ ਤਮਾਸ਼ੇ ਵਾਲੀ ਗੱਲ ਦੱਸਾਂ, ਜਿਹੜਾ ਉਹਤੇ ਡਾਏ ਦਾ ਥੈਲਾ ਲੈ ਕੇ ਆਂਦਾ ਸੀ। ਹਾਂ, ਕੱਲ ਸਾਰੇ ਦਾ ਐਂ ਨਾਲ ਘੁੰਮਿਆ ਆ, ਇਹ ਅਸੀਂ ਕੱਢਣਾ ਹੀ ਭੁੱਲ ਗਏ, ਵਿੱਚ ਹੀ ਜਾ ਵਿੱਚ ਹੀ ਗਿਆ, ਵਿੱਚ ਹੀ ਆਇਆ, ਉਹਨੇ ਵੀ ਨਹੀਂ ਮੰਗਿਆ। ਹੁਣ ਉਹਨੂੰ ਕੱਢਦੇ ਆ ਬਾਹਰ। ਆਹ ਦੇਖੋ ਵਿਚਾਰਾ ਕਿਵੇਂ ਬੁਰਾ ਲੱਗਦਾ ਖੜਾ। ਕੱਸਦੇ ਆ ਬੂਫਰੇ ਤੇ ਦੱਸਦੇ ਆ ਤੁਹਾਨੂੰ। ਮਾੜਾ ਮੈਂ ਰੋਟੀ ਪਾਣੀ ਖਾ ਲਾਂ ਅੰਦਰ, ਰੋਟੀ ਪਾਣੀ ਖਾ ਕੇ ਮਾੜਾ ਜਿਹਾ ਫੇਰ ਲੱਗਦੇ ਆ ਇਹਨੂੰ। ਮਿੱਤਰੋ ਲੱਗਦੇ ਆ ਕਰਨ ਬੂਫਰ ਫਿੱਟਾ, ਨਟ ਨੂਟ ਜੇ ਕੱਢ ਲਿਆ। ਹੁਣ ਗੱਡੀ ਕੱਢਦਾ ਬਾਹਰ ਮੈਂ, ਇਹਨੂੰ ਬਾਹਰ ਕੱਢ ਕੇ ਫਿਰ ਹੁਣ ਟਰੈਕਟਰ ਨੂੰ ਮਾੜਾ ਬਾਹਰ ਕੱਢ ਲਈਏ, ਬਾਹਰ ਕੱਢ ਕੇ ਕੱਸਦਾ। ਇੱਕ ਅੱਜ ਮੈਂ ਹੈਗਾ ਇਕੱਲਾ, ਚੱਲ ਕੱਸਤਾ ਦੂੰ। ਮਿੱਤਰੋ ਕਰਦੇ ਆ ਇਹਨੂੰ ਸਟਾਰਟ, ਕੱਸ ਲਈਏ ਬੂਫਰ। ਉਹ ਗੱਡੀ ਮੈਂ ਕੱਢ ਲਈ ਬਾਹਰ, ਹੁਣ ਇਹਨੂੰ ਵੀ ਕੱਢਦਾ ਥੋੜਾ ਬਾਹਰ ਆ। ਇੱਥੇ ਯਾਰ ਇੱਕ ਤਾਂ ਧੁੱਪ ਜੀ, ਥੋੜਾ ਸੌਖਾ ਹੋ ਜਾਊਗਾ ਸਣਾ, ਨਾਲ ਇੱਕ ਜਾਣੇ ਨੂੰ ਬੂਫਰ ਫੜ ਕੇ ਫਿਰ ਤਾਰਾਂ ਲਮਾਉਣੀਆਂ ਪੈਣਗੀਆਂ। ਮਾਂ ਗੱਲ ਆ, ਉਹ ਫੇਰ ਕਸੂ, ਪਹਿਲਾਂ ਬੂਫਰ ਕੱਸ ਲਈਏ ਇਹਦੇ ਇਕੱਲੇ, ਫਿਰ ਤੁਹਾਨੂੰ ਬਾਜ ਬੂਜ ਵੀ ਕਰਾਉਂ ਚੈੱਕ ਐ ਚੱਲਦੇ। ਮਿੱਤਰੋ ਆ ਦੇਖੋ ਬੂਫਰ ਕੱਢ ਲਿਆ ਆਪਾਂ ਬਾਹਰ। ਇੱਕ ਨਾ ਜੀ ਇਹ ਆਹ ਦੇਖ, ਆਹ ਉਖੜਿਆ ਹੋਇਆ, ਮੈਂ ਉਹਨੂੰ ਉੱਥੇ ਦੱਸਣਾ ਭੁੱਲ ਗਿਆ। ਇਹ ਆਹ ਦੇਖੋ ਦੀ ਨਾ, ਆਹ ਦੇਖ, ਹਾਂ ਇਹਦੇ ਥੱਲੇ ਮਾੜਾ ਜਿਹਾ ਉਹ ਭਰਦਾ ਮੇਰੇ ਕੋਲੇ ਪਈ ਆ, ਮੈਨੂੰ ਉਹਦਾ ਨਾਂ ਤਾਂ ਨਹੀਂ ਯਾਦ ਹੈਗਾ, ਤੁਹਾਨੂੰ ਲਿਆ ਕੇ ਦਿਖਾਉਣਾ ਅੰਦਰੋਂ ਇੱਕ ਮਿੰਟ। ਮਿੱਤਰੋ ਆਹ ਹੁੰਦੀ ਹੈ ਫੈਵੀ ਬਾਉਂਡ, ਇਹਦੇ ਨਾਲ ਚਿਪਕ ਜਾਂਦਾ ਇੱਥੇ, ਫੈਵੀਕਵਿਕ ਨਹੀਂ ਲਾਉਣਾ ਚਾਹੀਦਾ, ਫੈਵੀਕਵਿਕ ਆਪਣੇ ਬਕਸੇ ਨੂੰ ਜਾਣੀ ਕਿ ਸਪੀਕਰ ਨੂੰ ਪਾੜ ਦਿੰਦਾ ਹੁੰਦਾ, ਤਾਂ ਕਰਕੇ ਫਿਰ ਇਹ ਚੀਜ਼ ਬੈਸਟ ਰਹਿੰਦੀ ਆ। ਆਹ ਦੇਖੋ, ਕਈ ਵਾਰੀ ਕਿਸੇ ਭਰਾ ਨੂੰ ਲੋੜ ਹੋਵੇ ਪੜ੍ਹ ਲਓ ਨਾ। ਲੱਗਦੇ ਆ ਮਿੱਤਰੋ ਕਸਣ ਬੂਫਰ। ਆ ਦੇਖੋ ਆਹ ਰੱਖ ਲਿਆ ਮੈਂ, ਪਹਿਲਾਂ ਕੱਸਦਾ ਉੱਪਰਲਾ ਉੱਤੇ ਵਾਲਾ, ਫੇਰ ਕਸੂੰਗਾ ਹੇਠ ਵਾਲਾ, ਫੇਰ ਐਲ ਈ ਡੀ ਦੇ ਉੱਤੇ ਫੇਰ ਘੁਮਾਉਣੀ ਪਊਗੀ। ਇੱਕ ਇਹਦੇ ਆਹ ਵਿੱਚ ਤਾਰਾਂ ਨੇ ਯਾਰ, ਆਹ ਇਹ ਮੈਨੂੰ ਲੱਗਦਾ ਇਹਦੇ ਜਾਲੀਆਂ ਤੇ ਜਿਹੜੀਆਂ ਲਾਈਟਾਂ ਲੱਗੀਆਂ ਸੀ, ਜਾਲੀਆਂ ਤੇ ਲੱਗੀਆਂ ਨਹੀਂ, ਉਹ ਲਾਈਟਾਂ ਉਹਦੀ ਵਾਲੇ ਨੇ ਇਹ। ਚਲ ਇਹ ਤਾਂ ਆਪਾਂ ਨੇ ਕੀ ਕਰਨੀਆਂ ਨੇ ਹੁਣ, ਜਦ ਇਹਦੇ ਜਾਲੀ ਨਹੀਂ ਹੈਗੇ, ਜੇ ਜਾਲੀਆਂ ਲੱਗੀਆਂ ਹੋਣ ਜਿਵੇਂ ਪਤਾਸੇ ਲਾਈਟਾਂ ਨੇ ਤਾਂ ਇਹ ਉਹਨਾਂ ਦੀਆਂ ਨੇ ਇਹ, ਇਹਦੇ 'ਚ ਵੀ ਨੇ ਪਤਾਸੇ, ਜਿਵੇਂ ਉਹ ਚੱਲਦੀਆਂ ਹੁੰਦੀਆਂ ਨੇ ਜਾਲੀਆਂ ਦੇ ਅੰਦਰਲੇ ਪਾਸੇ। ਚਲ ਇਹ ਤਾਂ ਆਪਾਂ ਲਾਉਣੀਆਂ ਨੇ, ਆਪਾਂ ਸਿੱਧੀ ਇੱਕ ਇੱਕ ਬੂਫਰ ਦੀ ਲਾਉਣੇ ਆ ਬਸ। ਇੱਧਰੋਂ ਚ ਇੱਕ ਇੱਕ ਬੂਫਰ ਤਾਂ ਬਾਬਾ ਜੀ ਦੀ ਕਿਰਪਾ ਨਾਲ ਕਰਤਾ ਫਿੱਟ, ਇਹਦੀਆਂ ਤਾਰਾਂ ਵੀ ਲਾਤੀਆਂ। ਦੂਜੇ ਦੀ ਤਾਰਾਂ ਮੈਂ ਸੱਲ ਸੁੱਲ ਕੇ ਰੱਖ ਲਈ, ਉਹ ਆਪਣਾ ਪਿਆ ਉਹ ਦੇਖੋ ਆ ਪਿਆ, ਇਹਨੂੰ ਵੀ ਕਰਦਾ ਫਿੱਟ, ਹੁਣ ਦਿਖਾਉਣਾ ਤੁਹਾਨੂੰ ਇੱਕ ਮਿੰਟ। ਮਿੱਤਰੋ ਤਾਰਾਂ ਤਾਂ ਮੈਂ ਲਾਤੀਆਂ ਤੀ, ਹੁਣ ਆਹ ਨਹੀਂ ਇਹਦੇ ਵਿੱਚੋਂ ਕੱਢੀ, ਹੁਣ ਇਹਦੇ ਵਿੱਚ ਬਾਹਰ ਤਾਂ ਕੱਢਣੀ ਪਊਗੀ ਵੀ, ਹੁਣ ਫੇਰ ਜੋੜ ਖੋਲਣਾ ਪਊਗਾ, ਪੁੱਠ ਦੂਰਾ ਕੰਮ ਹੋ ਗਿਆ। ਚਲੋ ਮੈਨੂੰ ਖੋਲ ਕੇ ਦੁਬਾਰੀਆਂ ਲਾ ਲੈਣ, ਤੁਹਾਨੂੰ ਫੇਰ ਦਿਖਾਉਣਾਗਾ।
ਕਾਲੀ ਵਾਲਾ ਕੰਮ ਹੁਣ ਆ ਵੀ ਜੋੜ ਖੋਲਿਆ, ਦੁਬਾਰੀਆਂ ਆ ਵੀ ਖੋਲਿਆ, ਫੇਰ ਆ ਲਾਈਟ ਇੱਧਰ ਕੱਢੀ ਆ, ਹੁਣ ਦੁਬਾਰੀਆਂ ਲਾਉਣਾ। ਹੁਣ ਇਹਨੂੰ ਕੱਸ ਕੇ ਇਹਦੇ ਨਟ ਪਾ ਕੇ ਤੁਹਾਨੂੰ ਫੇਰ ਦਿਖਾਉਣਾ ਕਿਵੇਂ ਫੇਰ ਆਪਾਂ ਲਾਵਾਂਗੇ। ਆਹ ਫੇਰ ਹਲੇ ਥੱਲੇ ਆ ਵੀ ਕਸਣਾ, ਦਿਖਾਉਣਾ ਚਲੋ ਤੁਹਾਨੂੰ ਜਿਵੇਂ ਵੀ ਕਰਦਾ। ਹੋਰ ਯਾਰ ਕੱਲਾ ਜਾਣਾ, ਟਾਈਮ ਬਹੁਤ ਲੱਗ ਗਿਆ, ਅੱਧਾ ਪੌਣਾ ਘੰਟਾ ਹੋ ਗਿਆ ਲੱਗੇ ਨੂੰ, ਹਲੇ ਇੱਕ ਹੀ ਕਸਿਆ ਗਿਆ। ਚਲੋ ਕੱਸਦੇ ਇਹਨੂੰ ਵੀ ਹੌਲੀ ਹੌਲੀ। ਆ ਲਾਈਟ ਕਰਕੇ ਚੱਕਰ ਪੈ ਗਿਆ, ਨਹੀਂ ਹੁਣ ਨੂੰ ਤਾਂ ਧਰ ਦੇਣਾ ਮੈਂ। ਚਲੋ ਹਸਤੇ ਮਿੱਤਰੋ, ਚਾਰੇ ਬੂਫਰ ਕਰੋ ਚੈੱਕ। ਆ ਲਾਈਟ ਜੀ ਦਾ ਫੈਵਿਕਵਿਕ ਲਾਉਣ ਤੋਂ ਰਹਿੰਦਾ, ਇਹਨੂੰ ਲਾਉਣਾ ਇੱਕ। ਆ ਦੇਖੋ ਮਗਰੋਂ ਐਂਪ ਕਸਣਾ ਆ ਰਹਿੰਦਾ ਹਲੇ, ਇਹਨੂੰ ਕੋਈ ਗੱਡੀ 'ਚ ਹੀ ਪਿਆ, ਇਹਨੂੰ ਵੀ ਕੱਸਦਾ ਲਿਆ ਕੇ। ਹਲੇ ਜਾਣੀ ਕਿ ਬੂਫਰ ਵਾਲਾ ਕੰਮ ਜਿਹੜਾ ਮੇਨ ਜ਼ੋਰ ਵਾਲਾ ਸੀ ਉਹ ਨਿਬੜ ਗਿਆ, ਉਹਦੇ ਤਾਂ ਚਾਰ ਕਾਬਲੇ ਹੀ ਨੇ, ਉਹ ਗੱਡੀ 'ਚ ਪਿਆ। ਆ ਬੈਠਾ ਇੱਧਰ ਸਾਡਾ ਡੈਡੀ। ਚਾਹ ਪੀ ਲਈ ਡੈਡੀ? ਆਹ ਕਰੋ ਚੈੱਕ, ਆ ਪਿਆ, ਇਹਨੂੰ ਹੁਣ ਰੱਖਦਾ ਉੱਥੇ ਲਿਜਾ ਕੇ, ਇਹਨੂੰ ਵੀ ਕੱਸ ਲਈਏ, ਦਿਖਾਉਣਾ ਤੁਹਾਨੂੰ ਫਿਰ। ਆਹ ਰੱਖਦਾ ਮਿੱਤਰੋ, ਇਹਦੇ ਬਸ ਆਹ ਦੇ ਇੱਕ ਕਾਬਲੇ ਇੱਧਰ ਇੱਕ ਉੱਧਰ ਐ, ਚਾਰੇ ਕੱਸ ਕੇ ਕਾਬਲੇ ਦਿਖਾਉਣਾ ਤੁਹਾਨੂੰ ਫਿਰ। ਆ ਪਲੱਗ ਪਲੁੱਗ ਜੇ ਪਲੱਗ ਤਾਂ ਸੌਖੀ ਪੈ ਜਾਣਗੀਆਂ, ਤਾਰਾਂ ਤੂਰਾਂ ਜਿਹੀਆਂ ਲਾਉਣੀਆਂ ਔਖੀਆਂ ਨੇ, ਇਹ ਲਾਉਣਾ ਮੈਂ ਮਾੜਾ ਜਿਹਾ ਦਿਮਾਗ ਜੇ ਸਮਝ ਕੇ ਲਾ ਦਈਏ, ਫਿਰ ਤੁਹਾਨੂੰ ਦਿਖਾਉਣਾ। ਪਹਿਲਾਂ ਨਟ ਕੱਸ ਲਾ ਉਹ। ਆਹ ਦੇਖੋ, ਆਹ ਨਟ ਕੱਸੇ ਜਾਣਗੇ। ਆਹ ਦੇਖੋ ਚਾਰ ਕਾਬਲੇ ਪਏ ਜਿਹੜੇ। ਕਰੋ ਮਿੱਤਰੋ ਚੈੱਕ, ਕਰਤੇ ਫਿੱਟ ਚਾਰੇ ਬੂਫਰ, ਆਪ ਹੀ ਕੱਸਤਾ ਇਹਦੇ ਕੱਲੇ। ਬਸ ਆ ਪਲੱਗ ਆ ਤਾਰਾਂ ਮੇਨ ਲਾਤੀਆਂ ਤਾਂ ਪਲੱਗ ਤਾਂ ਜਿਵੇਂ ਨਾਲ ਨਾਲ ਹੁੰਦੇ ਲਾ ਦੂੰਗਾ ਜਾਂ ਚਲਾਉਂਗਾ, ਮੈਂ ਕਿਹਾ ਕਿਹੜਾ ਕਰੰਟ ਦਾ ਪਤਾ ਲੱਗ ਜੇ। ਹੁਣ ਆਹ ਦੇਖੋ, ਆ ਇੱਥੋਂ ਇਹਦਾ ਆਹ ਨਟ ਖੋਲ ਕੇ ਮੇਰਾ ਸਿੱਧੀ ਇੱਥੋਂ ਤਾਰ ਲਈ ਹੋਈ ਆ ਮਿੱਤਰੋ। ਆਹ ਨਟ ਖੋਲ ਕੇ ਇਹ ਆਪਣੀ ਆਹ ਇੰਨੀ ਮੋਟੀ ਤਾਰ ਵੀ ਹੋਈ ਆ ਦੇਖੋ ਇਹਦੇ, ਉਹਨਾਂ ਦੀ ਮੈਂ ਜੋੜ ਜੇ ਮਸਾਂ ਲਾਏ ਨੇ। ਚਲੋ ਆਹ ਲਾ ਲਾਂ ਤਾਰ, ਫੇਰ ਤੁਹਾਨੂੰ ਦੱਸਦਾ। ਚੱਲ ਚੱਲ ਪਿਆ ਆਪਣਾ ਡਿੱਕ ਜਮਾ ਓਕੇ। ਹੁਣ ਆਹ ਪਲੱਗ ਲਾਉਣਾ, ਇਹਦਾ ਪਲੱਗ ਦਾ ਬਸ ਸਿੱਧੀ ਨੇ। ਜਿਵੇਂ ਆਹ ਦੇਖੋ ਜਿਹੜੇ ਦੋ ਦੋ ਤਾਰ ਵਾਲੇ ਨੇ ਉਹ ਤਾਂ ਆਪਣੇ ਐਂਪ ਵਾਲੇ ਨੇ, ਜਿਹੜੇ ਦੋ ਪੀਲੀਆਂ ਤਾਰਾਂ ਵਾਲੇ ਨੇ ਲਾਈਟਾਂ ਵਾਲੇ ਨੇ ਉਹ ਦੂਜੇ ਨੇ, ਬਾਕੀ ਦੋ ਆਹ ਹੇਠਲੇ ਸਪੀਕਰ ਵਾਲੇ ਨੇ, ਚਾਰ ਮੂਰਲੇ ਓਵਲ ਵਾਲੇ ਨੇ, ਦੋ ਆਹ ਓਵਲ ਵਾਲੇ ਨੇ। ਚਲੋ ਇਹ ਵੀ ਲਾਦਾ ਤੁਹਾਨੂੰ, ਇਹ ਲਾ ਕੇ ਦਿਖਾਉਣਾ। ਮਿੱਤਰੋ ਲਾਤੀ ਆ ਵੀ ਤਾਰ, ਹੁਣ ਸੁੱਚ ਲਾ ਕੇ ਦੇਖਦਾ। ਖੜ ਜਾ ਇੱਕ ਮਿੰਟ, ਉੱਤੋਂ ਹੀ ਚੱਲ ਲਾਉਣ ਤੋਂ ਮਾੜਾ ਲਾਈਟ ਦੀ ਪਤਾ ਲੱਗ ਜਾਊ ਆਪਾਂ ਨੂੰ। ਹਾਂ ਚੱਲ ਤਾਂ ਪਿਆ, ਬਾਕੀ ਦੇਖਦਾ ਉਹ ਚਲਾ ਕੇ ਦੇਖਦਾ। ਇਹ 'ਚ ਚਿੱਪ ਵੀ ਪਈ ਸੀ ਆਪਣੀ, ਕਿਤੇ ਕੱਢਦਾ ਨਹੀਂ ਲਈ। ਤਾਂ ਮਿੱਤਰੋ ਕੱਲੀ ਬੇਸ ਹੀ ਚੱਲਦੀ ਆ, ਕੋਈ ਕਾਪੀਰਾਈਟ ਨਹੀਂ ਆਉਣਾ, ਕੋਈ ਕੁਛ ਹੋਰ ਨਹੀਂ ਆਉਣਾ। ਦੱਸਿਓ ਸਾਰੇ ਭਰਾ ਹੁਣ। ਆ ਉਰੇ ਦੇਖੋ ਹਵਾ ਕਿਵੇਂ ਪੈਂਦੀ ਆ। ਆ ਵੀ ਇਧਰੋਂ ਖੜਕਦਾ ਫੁੱਲ ਲੈ।
ਆਹ ਦੇਖੋ ਸਾਦਰੀ ਕੀ ਕਰਦੀ ਆ ਤਾਂ ਤੋਂ। ਲੈ ਆ ਬਾਹਰ ਲਾਈਟ ਦੇਖੋ, ਉਹ ਵੀ ਗਈ ਕੌਲੀ। ਕਰਤਾ ਮਿੱਤਰੋ ਸਾਰਾ ਰੈਡੀ, ਲਾਤੀ ਇੱਧਰੋਂ ਵੀ ਟੇਪ ਟੂਪ ਆ ਵੀ ਕਰਤਾ ਓਕੇ, ਸੁੱਚ ਸੱਚ ਸਾਰਾ ਕੁਝ ਲਾਤਾ। ਉਹ ਆਪਣੇ ਮੁਰਗੇ ਜਿਹੇ ਉਹ ਖਾਂਦੇ ਨੇ। ਇਹਦੀ ਬਸ ਕੱਲੀ ਐਲ ਈ ਡੀ ਲਾਈਟ ਜੀ ਰਹਿ ਗਈ, ਇਹਨੂੰ ਵੀ ਲਾ ਲਾ ਜਿਹੜੀ ਲਮਕਦੀ ਆ। ਆ ਦੇਖੋ, ਆ ਇੱਥੋਂ ਐ ਲਾ ਕੇ ਵਾ ਘਮਾਉਣੀ ਆ ਕੱਲੀ, ਤਾਂ ਐ ਕਰਕੇ ਤਾਂ ਦਸ ਮਿੰਟ ਦਾ ਕੰਮ ਆ। ਕਰੋ ਚੈੱਕ, ਬਾਕੀ ਹੋ ਗਿਆ ਉਵੇਂ। ਅੱਜ ਮੇਨਾ ਚ ਆਹ ਕੰਮ ਸਫਾਈ ਜੀ ਕਰੇ ਨਾ, ਥੋੜਾ ਵੱਧ ਉਹ ਲੱਗ ਗਿਆ ਸੀ ਉਦੋਂ। ਚਲੋ ਇਹਦੇ ਤਾਂ ਡਾਊਨ ਸੀਲਿੰਗ ਕਰਾ ਦਾਂਗੇ। ਕਰੋ ਚੈੱਕ ਮਿੱਤਰੋ, ਐਲ ਈ ਡੀ ਵੀ ਲਾਤੀ ਇੱਧਰ, ਹਾਂ ਜੀ ਬਾਬੇ ਵਾਲਾ ਸਟਿੱਕਰ ਵੀ ਲਾਤਾ, ਦੇਖ ਲਓ। ਆ ਵੀ ਕਰਤਾ ਸਾਰਾ ਫਿੱਟ ਜਮਾ। ਇੱਕੋ ਸਾਡਾ ਮੁਰਗੇ ਕੰਨੀ ਨਿਗਾਹ ਰੱਖਣੀ ਪੈਂਦੀ, ਉਹ ਨਾ ਮਗਰ ਪੈਂਦਾ। ਬਾਕੀ ਆ ਵੀ ਜਮਾ ਮੂਹਰੋਂ ਕਰਤਾ ਰੈਡੀ। ਹੁਣ ਠੀਕ ਆ ਮਿੱਤਰੋ, ਆਪਾਂ ਇਹ ਬਲੌਗ ਨੂੰ ਕਰਦੇ ਆਪਣੇ ਨੂੰ ਇੱਥੇ ਐਂਡ ਹੈ। ਉਮੀਦ ਹੈ ਅੱਜ ਦਾ ਬਲੌਗ ਆਪਣੇ ਨਾ ਸਾਰੇ ਭੈਣ ਭਰਾਵਾਂ ਨੂੰ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਪਲੀਜ਼ ਨਾ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਨਾਲੇ ਕਰ ਦਿਓ ਵਧੀਆ ਜਿਹਾ ਇੱਕ ਲਾਈਕ, ਨਾਲੇ ਕਰ ਦਿਓ ਕਮੈਂਟ। ਇੱਥੋਂ ਹੀ ਕਰਦੇ ਆਪਾਂ ਆਪਣੇ ਬਲੌਗ the and. ਠੀਕ ਆ ਮਿੱਤਰੋ, ਧੰਨਵਾਦ ਸਾਰੇ ਭਰਾਵਾਂ ਦਾ ਆਪਣਾ ਇਹ ਬਲੌਗ ਦੇਖਣ ਲਈ। ਮਿੱਤਰੋ, ਇਹ ਜਿਹੜਾ ਹੁਣ ਗਾਹਾਂ ਵਾਲਾ ਪਾਰਟ ਆ ਉਹ ਕੱਲ੍ਹ ਦਾ ਲਾਵਾਂਗੇ, ਤਾਂ ਕਰਕੇ ਹੁਣੇ ਬਲੌਗ ਥੋੜ੍ਹਾ ਜਿਹਾ ਵੱਡਾ ਨਾ ਹੋ ਜਾਵੇ, ਮੈਂ ਤਾਂ ਕਰਕੇ ਐਂਡ ਕਰਦਾ। ਨਵਾਂ ਬਲੌਗ ਮੈਂ ਇੱਥੋਂ ਸਟਾਰਟ ਕਰੂੰਗਾ, ਉਹ ਤੁਹਾਨੂੰ ਦੇਖੂਗਾ ਅਗਲੇ ਉਹਦੇ 'ਚ ਦੇਖੂਗਾ, ਤੁਸੀਂ ਗਾਹਾਂ ਵਾਲਾ ਪਾਰਟ ਦੇਖ ਲਓਗੇ। ਠੀਕ ਆ ਮਿੱਤਰੋ, ਹੁਣ ਚੱਲਦੇ ਆਂ ਰੂਟਾਵੀਟਰ ਫੇਰ ਚੱਲਦਾ, ਮੈਂ ਗਾਹਾਂ ਵਾਲੇ ਉਹਦੇ 'ਚ ਪਾਉਂਗਾ, ਨਹੀਂ ਇਹ ਬਾਹਲਾ ਵੱਡਾ ਹੋ ਜੂ। ਠੀਕ ਆ ਮਿੱਤਰੋ, ਧੰਨਵਾਦ ਸਾਰਿਆਂ ਦਾ ਬਲੌਗ ਦੇਖਣ ਲਈ।